ਧੰਨ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਘਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਘਰ ਹੱਥ। ਕਲਗੀਧਰ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਗੁਰਫਤਿਹ ਪ੍ਰਵਾਨ ਕਰਨੀ ਜੀ। ਇੱਕੇ ਵਾਰੀ ਕਹਿਣ ਤੇ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਬਚਨ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ। ਮਨ ਬ੍ਰਚ ਕਰਮ ਪ੍ਰਭ ਆਪਣਾ ਧਿਆਈ, ਨਾਨਕ ਦਾਸ ਤੇਰੀ ਸ਼ਰਨਾਈ। ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਰੀ ਮਨੁੱਖਤਾ ਨੂੰ ਸਮਝਾਉਣ ਦਾ ਇਹ ਯਤਨ ਕੀਤਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਹਮੇਸ਼ਾ ਮਨ ਕਰਕੇ, ਬਚਨ ਕਰਕੇ ਤੇ ਸਾਡੇ ਕਰਮਾਂ ਦੇ ਵਿੱਚ ਚੇਤੇ ਰਵੇ। ਉਸ ਪਰਮਾਤਮਾ ਦੀ ਗੱਲ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਰਦੇ ਨੇ, ਜਿਸ ਪਰਮਾਤਮਾ ਦੀ ਵਿਆਖਿਆ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਮੂਲ ਮੰਤਰ ਨੂੰ ਉਚਾਰਨ ਕਰਕੇ ਸਾਨੂੰ ਸਮਝਾਈ ਹੈ। ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਮੂਲ ਮੰਤਰ ਨੂੰ ਸਮਝ ਲਿਆ, ਉਹਨਾਂ ਨੂੰ ਪਤਾ ਹੈ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਕਿਹੜੇ ਪਰਮਾਤਮਾ ਦੀ ਗੱਲ ਕਰਦੇ ਪਏ ਹੈ। ਉਹ ਪਰਮਾਤਮਾ ਜਿਹੜਾ ਸਾਰੇ ਸੰਸਾਰ ਦੇ ਵਿੱਚ ਕੁਦਰਤ ਦੇ ਰੂਪ ਦੇ ਵਿੱਚ ਫੈਲਿਆ ਹੋਇਆ ਹੈ, ਉਸ ਪਰਮਾਤਮਾ ਦੀ ਗੱਲ ਸਤਿਗੁਰਾਂ ਨੇ ਬਾਣੀ ਦੇ ਵਿੱਚ ਕੀਤੀ ਹੈ। ਕੋਈ ਪਰਮਾਤਮਾ ਦਾ ਸਰੂਪ ਮਨੁੱਖ ਵਰਗਾ ਨਹੀਂ ਹੈ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਭ ਤੋਂ ਵੱਡਾ ਗੁਣ ਪਰਮਾਤਮਾ ਦਾ ਦੱਸਿਆ ਹੈ, ਪਰਮਾਤਮਾ ਅਜੂਨੀ ਹੈ। ਜੇ ਉਹ ਅਜੂਨੀ ਹੈ, ਫਿਰ ਉਹਦਾ ਆਕਾਰ ਮਨੁੱਖ ਵਰਗਾ ਨਹੀਂ ਹੋ ਸਕਦਾ। ਸੋ ਜੇ ਆਪਾਂ ਮੂਲ ਮੰਤਰ ਨੂੰ ਜ਼ਿੰਦਗੀ ਦੇ ਵਿੱਚ ਸਮਝ ਲਈਏ, ਪਰਮਾਤਮਾ ਦੇ ਗੁਣਾਂ ਬਾਰੇ ਜਾਣ ਲਈਏ, ਤੇ ਮੂਲ ਮੰਤਰ ਵਾਲੇ ਗੁਣ ਜੇ ਸਾਡੀ ਜ਼ਿੰਦਗੀ ਦੇ ਵਿੱਚ ਆ ਜਾਣ, ਸਮਝ ਲਓ ਸਾਡੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਆ ਗਿਆ। ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ, ਮਨ ਬਚ ਕਰਮ ਪ੍ਰਭ ਆਪਣਾ ਧਿਆਈ। ਜ਼ਿੰਦਗੀ ਦੇ ਵਿੱਚ ਪਰਮਾਤਮਾ ਨੂੰ ਧਿਆਨ ਵਿੱਚ ਰੱਖਣਾ, ਚੇਤੇ ਵਿੱਚ ਰੱਖਣਾ, ਉਹਦੇ ਵਾਸਤੇ ਇਹਨਾਂ ਤਿੰਨ ਬਚਨਾਂ ਦੀ ਕਮਾਈ ਜ਼ਿੰਦਗੀ ਦੇ ਵਿੱਚ ਬੜੀ ਜ਼ਰੂਰੀ ਹੈ। ਸੰਸਾਰ ਦੇ ਹਰ ਇੱਕ ਮਨੁੱਖ ਨੂੰ ਲੋੜ ਹੈ, ਹਰ ਇੱਕ ਗੁਰੂ ਕੇ ਸਿੱਖ ਨੂੰ ਲੋੜ ਹੈ, ਜਿਹੜਾ ਬਾਣੀ ਨਾਲ ਪਿਆਰ ਕਰਦਾ ਹੈ, ਉਹ ਇਹਨਾਂ ਤਿੰਨਾਂ ਬਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾਵੇ। ਆਪਾਂ ਅਰਦਾਸ ਦੇ ਵਿੱਚ ਵੀ ਰੋਜ਼ ਕਹਿੰਦੇ ਹਾਂ, ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ। ਅਰਦਾਸ ਵਿੱਚ ਵੀ ਤਿੰਨ ਵਾਰੀ ਵਾਹਿਗੁਰੂ ਇਸੇ ਕਰਕੇ ਆਖਿਆ ਜਾਂਦਾ ਹੈ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਦੇ ਵਿੱਚ ਪਰਮਾਤਮਾ ਹਮੇਸ਼ਾ ਚੇਤੇ ਰਵੇ, ਧਿਆਨ ਵਿੱਚ ਰਵੇ। ਪਰ ਬੜੇ ਘੱਟ ਨੇ ਗੁਰੂ ਕੇ ਸਿੱਖ ਪਿਆਰੇ, ਬੜੇ ਘੱਟ ਨੇ ਉਹ ਮਨੁੱਖ ਜਿਨ੍ਹਾਂ ਨੇ ਇਹਨਾਂ ਤਿੰਨਾਂ ਬਚਨਾਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਕਮਾਈ ਕੀਤੀ ਹੋਵੇ। ਅੱਜ ਦੇ ਹਾਲਾਤਾਂ ਦੀ ਜੇ ਗੱਲ ਕਰੀਏ ਤੇ ਬਹੁਤਿਆਂ ਦੀ ਜ਼ਿੰਦਗੀ ਦੇ ਵਿੱਚ ਨਾ ਪਰਮਾਤਮਾ ਮਨ ਕਰਕੇ ਚੇਤੇ ਹੈ, ਨਾ ਬਚਨਾਂ ਦੇ ਵਿੱਚ ਚੇਤੇ ਹੈ ਤੇ ਨਾ ਹੀ ਕਰਮਾਂ ਦੇ ਵਿੱਚ ਚੇਤੇ ਹੈ, ਅਲੋਪ ਹੋਇਆ ਪਿਆ। ਸੋ ਲੋੜ ਹੈ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਇਹਨਾਂ ਤਿੰਨਾਂ ਉੱਤੇ ਜ਼ਰੂਰ ਕੰਮ ਕਰੀਏ। ਪਹਿਲਾਂ ਮਨ ਦੀ ਗੱਲ ਕੀਤੀ ਹੈ ਪਾਤਸ਼ਾਹ ਜੀ ਨੇ। ਸਾਡੇ ਮਨ ਦਾ ਸਾਫ਼ ਹੋਣਾ ਬੜਾ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਸਾਡੇ ਮਨ ਦਾ ਠੀਕ ਹੋਣਾ ਬੜਾ ਜ਼ਰੂਰੀ ਹੈ ਸਾਡੀ ਜ਼ਿੰਦਗੀ ਦੇ ਵਿੱਚ। ਅੱਜ ਜੇ ਸਾਡੀ ਜ਼ਿੰਦਗੀ ਦੇ ਵਿੱਚ ਅਸ਼ਾਂਤੀ ਹੈ, ਜੇ ਸਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਨੇ, ਦੁੱਖ ਤਕਲੀਫਾਂ ਨੇ, ਉਹਨਾਂ ਸਭ ਦਾ ਸਭ ਤੋਂ ਵੱਡਾ ਕਾਰਨ ਇਹ ਤਿੰਨ ਚੀਜ਼ਾਂ ਹੀ ਨੇ। ਜੇ ਤਿੰਨ ਚੀਜ਼ਾਂ ਠੀਕ ਨਹੀਂ, ਆਪਾਂ ਪਰੇਸ਼ਾਨ ਵੀ ਰਵਾਂਗੇ, ਦੁਖੀ ਵੀ ਰਵਾਂਗੇ, ਭਟਕਦੇ ਵੀ ਰਵਾਂਗੇ ਜ਼ਿੰਦਗੀ ਦੇ ਵਿੱਚ। ਇਸ ਕਰਕੇ ਸਭ ਤੋਂ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਮਨ ਠੀਕ ਕਰੀਏ। ਆਪਣੇ ਮਨ ਤੋਂ ਭਾਵ ਆਪਣੇ ਵਿਚਾਰਾਂ ਨੂੰ ਠੀਕ ਕਰੀਏ। ਜੇ ਮਨ ਠੀਕ ਹੋ ਗਿਆ ਨਾ, ਤੇ ਸਭ ਕੁਝ ਜ਼ਿੰਦਗੀ ਦੇ ਵਿੱਚ ਠੀਕ ਹੋਣ ਲੱਗ ਜਾਏਗਾ। ਮਨ ਉਦੋਂ ਠੀਕ ਹੁੰਦਾ ਹੈ ਜਦੋਂ ਇਹਨੂੰ ਚੰਗੇ ਵਿਚਾਰ ਮਿਲਦੇ ਨੇ। ਆਪਾਂ ਬਾਣੀ ਦੇ ਵਿੱਚ ਬਚਨ ਪੜ੍ਹਦੇ ਹਾਂ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ। ਚੰਗੇ ਸ਼ਬਦਾਂ ਦੀ ਵਿਚਾਰ ਸਾਡੇ ਮਨ ਵਿੱਚ ਜਦੋਂ ਤੱਕ ਨਹੀਂ ਨਾ ਆਂਦੀ, ਉਦੋਂ ਤੱਕ ਸਾਡਾ ਮਨ ਠੀਕ ਨਹੀਂ ਰਹਿਣਾ। ਸਾਡੇ ਮਨ ਨੂੰ ਲੋੜ ਹੈ ਚੰਗੇ ਬਚਨਾਂ ਦੀ, ਸਾਡੇ ਮਨ ਨੂੰ ਲੋੜ ਹੈ ਚੰਗੇ ਵਿਚਾਰਾਂ ਦੀ, ਚੰਗੀ ਸੋਚ ਦੀ, ਚੰਗੀ ਸੰਗਤ ਦੀ। ਜੇ ਚੰਗੀ ਸੰਗਤ ਜ਼ਿੰਦਗੀ ਦੇ ਵਿੱਚ ਹੋਏਗੀ, ਚੰਗੇ ਵਿਚਾਰ ਜ਼ਿੰਦਗੀ ਦੇ ਵਿੱਚ ਹੋਣਗੇ, ਸਾਡਾ ਮਨ ਸਾਫ਼ ਰਹੇਗਾ। ਤੇ ਮਨ ਉਹ ਭਾਂਡਾ ਏ ਜਿਹਨੂੰ ਸਾਫ਼ ਸੁਥਰਾ ਰੱਖਣ ਦੀ ਬੜੀ ਲੋੜ ਹੈ, ਜਿਹਨੂੰ ਪਵਿੱਤਰ ਰੱਖਣ ਦੀ ਬੜੀ ਲੋੜ ਹੈ। ਤੇ ਇਹਦੀ ਜ਼ਿੰਮੇਵਾਰੀ ਪਰਮਾਤਮਾ ਨੇ ਮਨੁੱਖ ਨੂੰ ਦਿੱਤੀ ਹੋਈ ਹੈ, ਤੂੰ ਆਪਣਾ ਮਨ ਕਿਵੇਂ ਦਾ ਰੱਖਣਾ ਹੈ। ਚੰਗਾ ਰੱਖਣਾ ਹੈ, ਉਹ ਵੀ ਤੇਰੇ ਹੱਥ ਵਿੱਚ ਹੈ, ਮਾੜਾ ਰੱਖਣਾ ਹੈ, ਉਹ ਵੀ ਤੇਰੇ ਹੱਥ ਵਿੱਚ ਹੈ। ਮਨ ਤੇ ਪਾਣੀ ਵਾਂਗੂ ਹੈ, ਜੇ ਗਲਾਸ ਵਿੱਚ ਪਾਏਗਾ ਤੇ ਗਲਾਸ ਵਰਗਾ ਰੂਪ ਧਾਰਨ ਕਰ ਲਏਗਾ, ਜੇ ਪਲੇਟ ਵਿੱਚ ਪਾਏਗਾ ਤੇ ਉਹ ਪਲੇਟ ਵਰਗਾ ਬਣ ਜਾਏਗਾ। ਕਿਸੇ ਵੀ ਭਾਂਡੇ ਵਿੱਚ ਪਾਏਗਾ, ਉਵੇਂ ਦਾ ਹੀ ਰੂਪ ਉਹਨੇ ਧਾਰਨ ਕਰ ਲੈਣਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ, ਆਪਣੇ ਮਨ ਨੂੰ ਠੀਕ ਕਰੀਏ। ਮਨ ਠੀਕ ਹੋ ਗਿਆ ਤੇ ਜੱਗ ਜਿੱਤ ਲਾਂਗੇ। ਆਪਾਂ ਰੋਜ਼ ਜਪਜੀ ਸਾਹਿਬ ਚ ਪੜ੍ਹਦੇ ਹਾਂ, ਮਨ ਜੀਤੈ ਜਗ ਜੀਤ। ਆਪਣੇ ਮਨ ਨੂੰ ਬਾਰ-ਬਾਰ ਬਾਣੀ ਦੇ ਬਚਨਾਂ ਰਾਹੀਂ ਸਮਝਾਈਏ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਪਾਤਸ਼ਾਹ ਤੇ ਬਾਰ-ਬਾਰ ਬਾਣੀ ਦੇ ਵਿੱਚ ਹਰ ਰੋਜ਼ ਸਾਨੂੰ ਆਨੰਦ ਸਾਹਿਬ ਚ ਵੀ ਸਮਝਾਉਂਦੇ ਨੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ।
ਕਿਤੇ ਪਾਤਸ਼ਾਹ ਬਾਣੀ 'ਚ ਕਹਿੰਦੇ ਨੇ, ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਹਜ਼ਾਰਾਂ ਪੰਕਤੀਆਂ ਪਾਤਸ਼ਾਹ ਨੇ ਮਨ ਉੱਤੇ ਕੰਮ ਕਰਨ ਲਈ ਸਾਨੂੰ ਬਾਰ-ਬਾਰ ਬਾਣੀ ਦੇ ਵਿੱਚ ਸਮਝਾਇਆ, ਪਰ ਆਪਾਂ ਇਸ ਗੱਲ ਨੂੰ ਸਮਝਦੇ ਨਹੀਂ ਪਏ। ਕਿਉਂ? ਕਿਉਂਕਿ ਸਾਨੂੰ ਬਚਨਾਂ ਤੇ ਭਰੋਸਾ ਨਹੀਂ। ਪਾਤਸ਼ਾਹ ਨੇ ਜੇ ਬਾਰ-ਬਾਰ ਬਾਣੀ ਦੇ ਵਿੱਚ ਮਨ ਦੀ ਗੱਲ ਕੀਤੀ ਹੈ, ਇਹਦਾ ਮਤਲਬ ਪਾਤਸ਼ਾਹ ਦਾ ਕੁਝ ਕਹਿਣ ਦਾ ਮਤਲਬ ਹੈ, ਸਾਨੂੰ ਸਮਝਾਉਣ ਦਾ ਮਤਲਬ ਹੈ ਕਿ ਅਸੀਂ ਆਪਣੇ ਮਨ ਉੱਤੇ ਕੰਮ ਕਰੀਏ। ਅੱਜ ਮਨ ਉੱਤੇ ਕੋਈ ਵੀ ਨਹੀਂ ਕੰਮ ਕਰਦਾ। 100 ਵਿੱਚੋਂ 2% ਹੋਣਗੇ ਜਿਹੜੇ ਮਨ ਉੱਤੇ ਕੰਮ ਕਰਦੇ ਪਏ ਨੇ, ਬਾਕੀ ਸਾਰੇ ਭਟਕਦੇ ਪਏ ਆ। ਪਾਤਸ਼ਾਹ ਦਾ ਬਾਰ-ਬਾਰ ਬਾਣੀ ਦੇ ਵਿੱਚ ਜ਼ੋਰ ਮਨ ਉੱਤੇ ਤਾਂ ਹੀ ਹੈ, ਤਾਂ ਜੋ ਅਸੀਂ ਆਪਣੇ ਮਨ ਨੂੰ ਠੀਕ ਕਰਨਾ ਹੈ। ਮਨ ਠੀਕ ਹੋਣ ਲੱਗ ਪਿਆ, ਸਭ ਕੁਝ ਠੀਕ ਹੋਣ ਲੱਗ ਜਾਏਗਾ। ਇਹ ਸਰੀਰ ਜਿਹੜਾ ਨਾ ਇੱਕ ਗੱਡੀ ਦੀ ਤਰ੍ਹਾਂ ਹੈ, ਮਨ ਇਹਦਾ ਸਟੀਅਰਿੰਗ ਹੈ ਤੇ ਇਹਨੂੰ ਚਲਾਉਣ ਵਾਲਾ ਮਨੁੱਖ ਹੈ, ਇਹਨੂੰ ਜਿੱਧਰ ਲੈ ਕੇ ਜਾਵਾਂਗੇ ਇਹਨੇ ਉੱਧਰ ਹੀ ਚਲੇ ਜਾਣਾ। ਪਾਤਸ਼ਾਹ ਨੇ ਮਨ ਨੂੰ ਬਾਣੀ ਦੇ ਵਿੱਚ ਪੰਛੀ ਵੀ ਆਖਿਆ, ਇਹ ਭਟਕਦਾ ਰਹਿੰਦਾ ਹੈ। ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ਼ ਜਾਏ। ਕਿੰਨੀਆਂ ਹੀ ਪੰਕਤੀਆਂ ਨੇ, ਕਿਹੜੀ ਕਿਹੜੀ ਪੰਕਤੀ ਦੀ ਵਿਆਖਿਆ ਕਰੀਏ। ਜਦੋਂ ਆਪਾਂ ਬਾਣੀ ਨੂੰ ਆਪ ਜ਼ਿੰਦਗੀ ਦੇ ਵਿੱਚ ਪੜ੍ਹਾਂਗੇ ਨਾ, ਫਿਰ ਸਮਝ ਲੱਗੇਗੀ ਪਾਤਸ਼ਾਹ ਮਨ ਉੱਤੇ ਬਾਰ-ਬਾਰ ਕਿਉਂ ਜ਼ੋਰ ਦਿੰਦੇ ਆ। ਕਿਧਰੇ ਪਾਤਸ਼ਾਹ ਬਾਣੀ 'ਚ ਕਹਿੰਦੇ ਨੇ, ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਪਾਤਸ਼ਾਹ ਕਹਿੰਦੇ ਕਿਸੇ ਇਸ ਭੁਲੇਖੇ ਦੇ ਵਿੱਚ ਨਾ ਰਿਹਾ ਜੇ ਵੀ ਬਾਹਰੀ ਤੌਰ ਤੇ ਆਪਣੇ ਆਪ ਨੂੰ ਸਾਫ਼ ਸੁਥਰਾ ਕਰ ਲਿਆ, ਆਪਣੇ ਸਰੀਰ ਨੂੰ ਸਾਫ਼ ਰੱਖ ਲਿਆ, ਕੱਪੜੇ ਸੋਹਣੇ ਪਾ ਲਏ ਤੇ ਸ਼ਾਇਦ ਮਨ ਵੀ ਸੋਹਣਾ ਹੋਏਗਾ। ਕਹਿੰਦੇ ਸਭ ਤੋਂ ਵੱਡਾ ਭੁਲੇਖਾ ਹੈ, ਮਨ ਮੈਲਾ ਸਭ ਕਿਛ ਮੈਲਾ। ਗੁਰੂ ਦੀ ਨਜ਼ਰ 'ਚ ਤੇ ਸਭ ਕੁਛ ਹੀ ਫਿਰ ਮੈਲਾ ਹੈ, ਜੇ ਮਨ ਹੀ ਤੇਰਾ ਮੈਲਾ ਹੋਇਆ। ਜਿੱਥੇ ਤਨ ਨੂੰ ਸਾਫ਼ ਕਰਦੇ ਹਾਂ, ਉੱਥੇ ਮਨ ਨੂੰ ਵੀ ਸਾਫ਼ ਕਰੀਏ। ਸਾਰਿਆਂ ਨੂੰ ਹੀ ਸਾਫ਼ ਸਫਾਈ ਪਸੰਦ ਹੈ, ਗੰਦਗੀ ਕਿਸੇ ਨੂੰ ਵੀ ਨਹੀਂ ਪਸੰਦ। ਤੇ ਸਤਿਗੁਰਾਂ ਨੂੰ ਵੀ ਗੰਦਗੀ ਪਸੰਦ ਨਹੀਂ, ਜਿਸ ਮਨ ਰੂਪੀ ਭਾਂਡੇ ਦੇ ਵਿੱਚ ਭੈੜੇ ਵਿਚਾਰ ਹੋਣ। ਪਾਤਸ਼ਾਹ ਜੀ ਨੂੰ ਭੈੜਾ ਮਨ ਵੀ ਪਸੰਦ ਨਹੀਂ ਹੈ। ਜਿਵੇਂ ਸਾਨੂੰ ਨਹੀਂ ਨਾ ਕੋਈ ਭੈੜੀ ਚੀਜ਼ ਪਸੰਦ ਹੁੰਦੀ, ਮੈਲੀ ਚੀਜ਼ ਪਸੰਦ ਨਹੀਂ ਹੁੰਦੀ, ਗੁਰੂ ਨੂੰ ਵੀ, ਪਰਮਾਤਮਾ ਨੂੰ ਵੀ ਮੈਲਾ ਮਨ ਪਸੰਦ ਨਹੀਂ ਹੈ। ਇਹਨੂੰ ਵੀ ਸਾਫ਼ ਸੁਥਰਾ ਰੱਖੀਏ। ਤੇ ਸਾਫ਼ ਸੁਥਰਾ ਉਦੋਂ ਹੀ ਹੁੰਦਾ ਜਦੋਂ ਚੰਗੇ ਵਿਚਾਰ ਇਹਦੇ ਅੰਦਰ ਪਾਉਂਦੇ ਹਾਂ, ਚੰਗੀ ਸੋਚ ਰੱਖਦੇ ਹਾਂ ਜ਼ਿੰਦਗੀ ਦੇ ਵਿੱਚ, ਤਾਂ ਇਹ ਸਾਫ਼ ਹੁੰਦਾ। ਮਾੜੀ ਸੰਗਤ ਤੋਂ ਬਚ ਕੇ ਰਵਾਂਗੇ, ਮਾੜੇ ਵਿਚਾਰਾਂ ਤੋਂ ਬਚ ਕੇ ਰਵਾਂਗੇ, ਤਾਂ ਮਨ ਸਾਫ਼ ਰਹਿੰਦਾ।
ਇਸੇ ਕਰਕੇ ਪਾਤਸ਼ਾਹ ਸਾਨੂੰ ਇਸ ਮਨ ਦੀ ਗੱਲ ਤਾਂ ਕੀਤੀ ਵੀ ਕਿਉਂ ਚੇਤੇ ਰੱਖਣਾ ਹੈ ਪਰਮਾਤਮਾ ਨੂੰ। ਜਦੋਂ ਸਭ ਕੁਝ ਮਨ ਸਾਫ਼ ਰਹੇਗਾ, ਮਨ ਮੈਲਾ ਨਹੀਂ ਹੋਏਗਾ, ਫਿਰ ਪਰਮਾਤਮਾ ਦਾ ਹੀ ਵਾਸਾ ਸਾਡੇ ਹਿਰਦੇ ਵਿੱਚ ਰਹੇਗਾ। ਉਹ ਵੀ ਚੇਤੇ ਰੱਖਾਂਗੇ ਆਪਣੀ ਜ਼ਿੰਦਗੀ 'ਚ। ਜਦੋਂ ਪਤਾ ਲੱਗ ਪਿਆ ਨਾ ਵੀ ਮੈਂ ਆਪਣਾ ਮਨ ਮੈਲਾ ਨਹੀਂ ਰੱਖਣਾ, ਇਹਦੇ ਉੱਤੇ ਕੰਮ ਸਾਨੂੰ ਆਪ ਹੀ ਕਰਨਾ ਪੈਣਾ ਹੈ। ਜੇ ਕੰਮ ਨਾ ਕਰਾਂਗੇ, ਇਹ ਮੈਲ ਨਾਲ ਭਰਿਆ ਰਹੇਗਾ। ਤੇ ਸਾਡੇ ਵਿੱਚ ਇਹ ਤਾਕਤ ਪਰਮਾਤਮਾ ਨੇ ਮਨੁੱਖ ਨੂੰ ਦਿੱਤੀ ਹੈ ਵੀ ਤੂੰ ਆਪਣਾ ਮਨ ਚੰਗਾ ਰੱਖਣਾ ਹੈ ਕਿ ਮਾੜਾ ਰੱਖਣਾ ਹੈ, ਇਹ ਸਾਡੇ ਹੱਥ ਵਿੱਚ ਹੈ। ਜਿਨ੍ਹਾਂ ਨੇ ਨਹੀਂ ਮਨ ਸਾਫ਼ ਰੱਖਣਾ, ਉਹਨਾਂ ਨੇ ਬਹਾਨੇ ਕਈ ਲੱਭ ਲੈਣੇ ਆ, ਪਰਮਾਤਮਾ ਉੱਤੇ ਗੱਲ ਛੱਡ ਦੇਣੀ ਹੈ, ਪਰਮਾਤਮਾ ਕਿਰਪਾ ਕਰੇਗਾ ਤੇ ਸਾਫ਼ ਹੋ ਜਾਏਗਾ, ਨਹੀਂ ਤੇ ਨਹੀਂ ਹੋਏਗਾ। ਸਭ ਤੋਂ ਵੱਡਾ ਬਹਾਨਾ ਹੀ ਇਹ ਹੈ ਸਾਡੀ ਜ਼ਿੰਦਗੀ ਦੇ ਵਿੱਚ। ਕਿਸੇ ਦਾ ਮਨ ਨਾ ਹੋਵੇ ਅੰਮ੍ਰਿਤ ਛਕਣ ਦਾ, ਉਹਨੇ ਸਭ ਤੋਂ ਵੱਡਾ ਬਹਾਨਾ ਹੀ ਇਹ ਲਾਣਾ, ਜਦੋਂ ਗੁਰੂ ਚਾਹੇਗਾ ਉਦੋਂ ਛਕ ਲਾਂਗੇ। ਗੁਰੂ ਨੇ ਤੇ ਬਚਨ ਕੀਤਾ ਹੋਇਆ, ਹੁਕਮ ਕੀਤਾ ਹੋਇਆ। ਗੁਰੂ ਨੇ ਨਹੀਂ ਕਿਹਾ ਵੀ ਮੈਂ ਕਵਾਂਗਾ ਤੇ ਉਦੋਂ ਹੀ, ਗੁਰੂ ਨੇ ਤੇ ਕਹਿ ਦਿੱਤਾ ਹੈ। ਲੋੜ ਹੈ ਸਾਡੇ ਆਪਣੇ ਆਪ ਉੱਤੇ ਕੰਮ ਕਰਨ ਦੀ। ਸਾਡਾ ਮਨ ਕੀ ਕਹਿੰਦਾ, ਅਸੀਂ ਤਿਆਰ ਹਾਂ ਕਿ ਨਹੀਂ? ਸਾਡਾ ਜਦੋਂ ਤੱਕ ਮਨ ਤਿਆਰ ਨਹੀਂ ਹੁੰਦਾ, ਉਦੋਂ ਤੱਕ ਸਾਡਾ ਦਿਲ ਨਹੀਂ ਕਰਦਾ ਬਾਣੀ ਪੜ੍ਹਨ ਨੂੰ ਵੀ, ਨਾ ਅੰਮ੍ਰਿਤ ਛਕਣ ਨੂੰ ਦਿਲ ਕਰਦਾ। ਜਦੋਂ ਮਨ ਉੱਤੇ ਕੰਮ ਕਰਾਂਗੇ, ਉਸ ਦਿਨ ਸਭ ਕੁਝ ਠੀਕ ਹੋਣ ਲੱਗ ਜਾਏਗਾ। ਸੋ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਮਨ ਦੀ ਗੱਲ ਕੀਤੀ। ਦੂਜੀ ਗੱਲ ਸਤਿਗੁਰਾਂ ਨੇ ਬਚਨ ਦੀ ਗੱਲ ਕੀਤੀ ਵੀ ਬਚਨਾਂ ਕਰਕੇ ਪਰਮਾਤਮਾ ਚੇਤੇ ਰਵੇ। ਜਦੋਂ ਮਨ ਠੀਕ ਹੋ ਜਾਂਦਾ ਹੈ ਨਾ, ਫਿਰ ਬਚਨ ਵੀ ਠੀਕ ਹੋ ਜਾਂਦੇ ਹੈ, ਸਾਡੀ ਬੋਲ ਬਾਣੀ ਵੀ ਠੀਕ ਹੋ ਜਾਂਦੀ ਹੈ, ਉਦੋਂ ਸਭ ਕੁਝ ਠੀਕ ਹੋਣ ਲੱਗ ਜਾਂਦਾ ਹੈ। ਇਹ ਦੋਵੇਂ ਚੀਜ਼ਾਂ ਤਾਂ ਹੀ ਠੀਕ ਹੋਣਗੀਆਂ, ਕਰਮ ਵੀ ਉਦੋਂ ਠੀਕ ਹੋਣਗੇ, ਬਚਨ ਵੀ ਉਦੋਂ ਠੀਕ ਹੋਣਗੇ ਜਦੋਂ ਮਨ ਠੀਕ ਹੋ ਗਿਆ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਬਚਨਾਂ ਨੂੰ ਠੀਕ ਕਰ, ਆਪਣੇ ਬਚਨਾਂ ਦੇ ਉੱਤੇ ਪਹਿਰਾ ਦੇ। ਜੋ ਗੁਰੂ ਨਾਲ ਵਾਅਦਾ ਕਰਨਾ ਹੈ ਨਾ, ਉਹਦੇ ਉੱਤੇ ਪਹਿਰਾ ਦਿਆ ਕਰ, ਮੁਕਰੀਂ ਨਾ ਉਹਦੇ ਤੋਂ। ਪਾਤਸ਼ਾਹ ਨੇ ਆਖਿਆ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਸ਼ਬਦ ਗੁਰੂ ਨੂੰ ਹੀ ਆਪਣੀ ਜ਼ਿੰਦਗੀ 'ਚ ਗੁਰੂ ਮੰਨਣਾ, ਇਸ ਬਚਨ ਤੇ ਪਹਿਰਾ ਦੇ, ਮੁਕਰ ਨਾ। ਕਿਸੇ ਨੂੰ ਵਾਅਦਾ ਕਰਕੇ ਮੁਕਰ ਜਾਣਾ ਹੈ, ਪਾਤਸ਼ਾਹ ਕਹਿੰਦੇ ਸਭ ਤੋਂ ਵੱਡਾ ਮਾੜਾ ਕੰਮ ਤੂੰ ਕਰਦਾ ਹੈ।
ਆਪਣੇ ਬਚਨਾਂ ਤੋਂ ਕਦੀ ਨਾ ਮੁਕਰ। ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਸਾਡੇ ਬੱਚੇ ਆਨੰਦ ਕਾਰਜ ਕਰਦੇ ਐ, ਇੱਕ ਦੂਜੇ ਨਾਲ ਵਾਅਦਾ ਕਰਦੇ ਐ ਜ਼ਿੰਮੇਵਾਰੀ ਲੈਣ ਦਾ ਕਿ ਇਹ ਦੋਵੇਂ ਸਾਡੇ ਜੀਵਨ ਸਾਥੀ ਨੇ, ਅਸੀਂ ਇਹਨਾਂ ਦੋਵਾਂ ਦੀ ਇੱਕ ਦੂਜੇ ਨੂੰ ਜ਼ਿੰਮੇਵਾਰੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲੈਂਦੇ ਹਾਂ। ਪਰ ਹੁੰਦਾ ਕੀ ਪਿਆ? ਕਈ ਵਾਰੀ 2 ਦਿਨ ਵੀ ਨਹੀਂ ਕੱਢਦੇ, ਕਈ ਵਾਰੀ ਇੱਕ ਦਿਨ ਵੀ ਨਹੀਂ ਕੱਢਦੇ। 6-6 ਮਹੀਨਿਆਂ ਬਾਅਦ ਅੱਜ ਤਲਾਕ ਹੁੰਦੇ ਪਏ ਐ, ਕਿਉਂਕਿ ਵਿੱਚ ਲਾਲਚ ਵੜਿਆ ਹੁੰਦਾ, ਲੋਭ ਵਿੱਚ ਵੜਿਆ ਹੁੰਦਾ, ਦਾਜ ਦਾ ਲੋਭ ਵੜਿਆ ਹੁੰਦਾ, ਪੈਸੇ ਦਾ, ਗੱਡੀਆਂ ਦਾ ਜਿਹੜਾ ਲਾਲਚ ਆ ਉਹ ਵਿੱਚ ਵੜਿਆ ਹੁੰਦਾ। ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈ ਕੇ ਵੀ ਆਪਾਂ ਮੁੱਕਰ ਜਾਂਦੇ ਹਾਂ। ਤੇ ਸੱਚੇ ਪਾਤਸ਼ਾਹ ਸਾਨੂੰ ਕਹਿੰਦੇ ਨੇ ਨਾ ਤਾਂ ਹੀ ਬਾਣੀ ਦੇ ਵਿੱਚ ਕਿ ਜਿਹੜਾ ਮੁੱਕਰ ਜਾਂਦਾ ਹੈ ਆਪਣੀ ਜ਼ਿੰਦਗੀ ਦੇ ਵਿੱਚ, ਉਹਦੇ ਉੱਤੇ ਕਦੇ ਵੀ ਭਰੋਸਾ ਵਿਸ਼ਵਾਸ ਨਾ ਕਰੀਏ। ਸੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਬਚਨਾਂ ਉੱਤੇ ਪਹਿਰਾ ਦਿਓ, ਆਪਣੀ ਬੋਲ ਬਾਣੀ ਜ਼ਿੰਦਗੀ ਦੇ ਵਿੱਚ ਠੀਕ ਕਰੀਏ। ਜਿਤ ਬੋਲੀਐ ਪਤ ਪਾਈਐ ਸੋ ਬੋਲਿਆ ਪ੍ਰਵਾਨ। ਸਾਡੀ ਜ਼ਿੰਦਗੀ ਦੇ ਵਿੱਚ ਬੋਲ ਬਾਣੀ ਦਾ ਚੰਗਾ ਹੋਣਾ ਬੜਾ ਜ਼ਰੂਰੀ ਹੈ। ਕੌੜਾ ਬੋਲਣ ਵਾਲੇ ਕਦੀ ਵੀ ਜ਼ਿੰਦਗੀ ਦੇ ਵਿੱਚ ਪ੍ਰਵਾਨ ਨਹੀਂ ਹੁੰਦੇ, ਉਹ ਹਮੇਸ਼ਾ ਦੁਖੀ ਹੀ ਰਹਿੰਦੇ ਨੇ। ਜਿਵੇਂ ਮੇਰੇ ਗੁਰੂ ਦਾ ਸੁਭਾਅ ਹੈ ਨਾ, ਉੱਦਾਂ ਦਾ ਸੁਭਾਅ ਆਪਣਾ ਬਣਾਉਣਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥਕੀ ਉਹ ਕਦੇ ਨਾ ਬੋਲੇ ਕੌੜਾ। ਮੇਰੇ ਗੁਰੂ ਦਾ ਸੁਭਾਅ ਮਿੱਠਾ ਏ, ਮੇਰਾ ਗੁਰੂ ਬਚਨ ਮਿੱਠੇ ਕਰਦਾ ਹੈ, ਸੋਹਣੇ ਕਰਦਾ ਹੈ। ਤੇ ਆਪਣਾ ਸੁਭਾਅ ਵੀ ਆਪਾਂ ਮਿੱਠਾ ਬਣਾਈਏ, ਆਪਣੇ ਵੀ ਆਪਣੇ ਮੂੰਹ ਤੋਂ ਬੋਲਣ ਵਾਲੇ ਬਚਨ ਵੀ ਚੰਗੇ ਬਣਾਈਏ। ਕਦੀ ਵੀ ਐਦਾਂ ਦਾ ਬੋਲ ਨਾ ਬੋਲੀਏ ਕਿਸੇ ਦਾ ਮਨ ਦੁਖੇ। ਸਾਡੇ ਕੋਲ ਢੰਗ ਤਰੀਕਾ ਐਦਾਂ ਦਾ ਹੋਣਾ ਚਾਹੀਦਾ ਹੈ ਕਿ ਸਾਨੂੰ ਬੋਲਣ ਦਾ ਇੰਨਾ ਸੋਹਣਾ ਸਲੀਕਾ ਹੋਵੇ, ਕੋਈ ਵੇਖ ਕੇ ਕਵੇ ਕਿਸੇ ਚੰਗੇ ਗੁਰੂ ਦਾ ਇਹ ਸਿੱਖ ਹੈ। ਸਾਡੇ ਮੂੰਹ ਵਿੱਚੋਂ ਗਾਲਾਂ ਨਾ ਨਿਕਲਣ, ਮਾੜੇ ਬੋਲ ਨਾ ਨਿਕਲਣ। ਜ਼ਿੰਦਗੀ ਦੇ ਵਿੱਚ ਹਰ ਇੱਕ ਗੱਲ ਨੂੰ ਕਹਿਣ ਦਾ ਢੰਗ ਤਰੀਕਾ ਹੁੰਦਾ ਹੈ। ਜੇ ਚੰਗੇ ਤਰੀਕੇ ਨਾਲ ਆਪਾਂ ਜ਼ਿੰਦਗੀ 'ਚ ਹਰ ਇੱਕ ਗੱਲ ਨੂੰ ਕਹਿ ਸਕਦੇ ਹਾਂ, ਹਰ ਇੱਕ ਗੱਲ ਨੂੰ, ਹਰ ਇੱਕ ਵਿਚਾਰ ਨੂੰ ਆਪਣੇ ਅੱਗੇ ਰੱਖ ਸਕਦੇ ਹਾਂ। ਪਰ ਜੇ ਬੋਲ ਹੀ ਭੈੜੇ ਨੇ, ਜੇ ਬੋਲ ਬਾਣੀ ਮਾੜੀ ਹੈ, ਕਿਸੇ ਵੀ ਸਿੱਟੇ ਦਾ ਹੱਲ ਨਹੀਂ ਨਿਕਲ ਸਕਦਾ ਫਿਰ।
ਇਸ ਕਰਕੇ ਪਾਤਸ਼ਾਹ ਜੀ ਇਸ ਦੂਸਰੇ ਬਚਨ 'ਚ ਸਾਨੂੰ ਕਹਿੰਦੇ ਨੇ, ਆਪਣੇ ਬਚਨਾਂ ਨੂੰ ਵੀ ਠੀਕ ਕਰੀਏ। ਜ਼ਿੰਦਗੀ 'ਚ ਜਿਹਨੂੰ ਵਾਅਦਾ ਕੀਤਾ, ਉਸ ਵਾਅਦੇ ਨੂੰ ਪੂਰਾ ਕਰੀਏ। ਆਪਣਾ ਸੁਭਾਅ ਬਦਲੀਏ, ਆਪਣੀ ਸੋਚ ਬਦਲੀਏ, ਚੰਗੇ ਵਿਚਾਰ ਜ਼ਿੰਦਗੀ 'ਚ ਲਿਆਈਏ। ਇਸ ਕਰਕੇ ਪਾਤਸ਼ਾਹ ਬਾਰ-ਬਾਰ ਕਹਿੰਦੇ ਨੇ, ਬਚਨਾਂ ਕਰਕੇ ਵੀ ਸਾਨੂੰ ਪਰਮਾਤਮਾ ਚੇਤੇ ਰਵੇ। ਝੂਠ ਹੀ ਨਾ ਜ਼ਿੰਦਗੀ ਦੇ ਵਿੱਚ ਬੋਲਦੇ ਰਹੀਏ, ਝੂਠ ਬੋਲ ਕੇ ਕਿਸੇ ਨਾਲ ਧੋਖਾ ਨਾ ਕਰਦੇ ਰਹੀਏ। ਮਨ ਵਿੱਚ ਕੁਛ, ਬਾਹਰੋਂ ਕੁਛ ਹੋਈਏ, ਐਦਾਂ ਦਾ ਸੁਭਾਅ ਨਾ ਸਾਡਾ ਹੋਵੇ। ਉਹਨੂੰ ਪਾਤਸ਼ਾਹ ਬਾਣੀ ਚ ਆਖਿਆ ਨਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਕੱਚੇ ਮਨੁੱਖ ਨੇ ਉਹ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਦਾ ਮਨ ਹੋਰ ਏ ਤੇ ਮੁਖ ਹੋਰ ਏ। ਇਹ ਝਾਤੀ ਅਸੀਂ ਆਪਣੀ ਜ਼ਿੰਦਗੀ 'ਚ ਵਿੱਚ ਮਾਰਨੀ ਹੈ ਵੀ ਅਸੀਂ ਤੇ ਨਹੀਂ ਇਹ ਕੰਮ ਕਰਦੇ ਪਏ, ਕਰਦੇ ਪਏ ਹਾਂ ਤਾਂ ਜ਼ਿੰਦਗੀ 'ਚ ਛੱਡ ਦਈਏ। ਗੁਰੂ ਕੋਲੋਂ ਭੁੱਲ ਦੀ ਮਾਫੀ ਮੰਗ ਲਈਏ, ਗਲਤੀ ਹੋ ਗਈ ਹੈ ਮਾਫੀ ਮੰਗ ਲਈਏ, ਜ਼ਿੰਦਗੀ ਦੇ ਵਿੱਚ ਸੁਧਾਰ ਕਰੀਏ ਤੇ ਸਤਿਗੁਰਾਂ ਦੇ ਇਹਨਾਂ ਬਚਨਾਂ ਤੇ ਪਹਿਰਾ ਦਈਏ। ਤੀਜੀ ਗੱਲ ਪਾਤਸ਼ਾਹ ਜੀ ਨੇ ਫਿਰ ਕਰਮਾਂ ਦੀ ਕੀਤੀ ਵੀ ਸਾਡੇ ਕਰਮਾਂ ਦੇ ਵਿੱਚ, ਪ੍ਰੈਕਟੀਕਲ ਜ਼ਿੰਦਗੀ ਦੇ ਵਿੱਚ ਪਰਮਾਤਮਾ ਸਾਨੂੰ ਚੇਤੇ ਰਵੇ। ਜਦੋਂ ਕਰਮਾਂ ਦੀ ਗੱਲ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ ਤੇ ਸੱਚੇ ਪਾਤਸ਼ਾਹ ਸਾਨੂੰ ਇਹ ਸਮਝਾਉਂਦੇ ਨੇ, ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਕਰਮ ਠੀਕ ਕਰ। ਜ਼ਿੰਦਗੀ 'ਚ ਸੁਖੀ ਹੋਣਾ ਚਾਹੁੰਦਾ ਹੈ, ਸ਼ਾਂਤ ਹੋਣਾ ਚਾਹੁੰਦਾ ਹੈ ਨਾ, ਪਾਤਸ਼ਾਹ ਕਹਿੰਦੇ ਆਪਣੇ ਕਰਮ ਠੀਕ ਕਰਨ ਲੱਗ ਜਾ। ਜਿਸ ਦਿਨ ਤੇਰੇ ਕਰਮ ਠੀਕ ਹੋਣ ਲੱਗ ਗਏ, ਤੇਰੀ ਜ਼ਿੰਦਗੀ ਦੇ ਵਿੱਚ ਸੁਧਾਰ ਆਏਗਾ, ਤੇਰੀ ਜ਼ਿੰਦਗੀ ਦੇ ਵਿੱਚ ਆਨੰਦ ਆਏਗਾ, ਤੇਰੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣਗੀਆਂ, ਸਬਰ ਸੰਤੋਖ ਆ ਜਾਏਗਾ, ਜੇ ਕਰਮ ਠੀਕ ਕਰ ਲਏ। ਪਾਤਸ਼ਾਹ ਸਾਨੂੰ ਬਾਣੀ 'ਚ ਤਾਂ ਹੀ ਕਹਿੰਦੇ ਨੇ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ। ਕਿਤੇ ਪਾਤਸ਼ਾਹ ਕਹਿੰਦੇ ਨੇ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਤੇ ਕਿਧਰੇ ਪਾਤਸ਼ਾਹ ਕਹਿੰਦੇ ਨੇ, ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ। ਇਸ ਤੋਂ ਸੌਖਾ ਢੰਗ ਨਹੀਂ ਕੋਈ ਹੋ ਸਕਦਾ ਸਮਝਾਉਣ ਦਾ, ਜਿੰਨਾ ਸੌਖਾ ਢੰਗ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ। ਜਿਵੇਂ ਦਾ ਬੀਜ ਬੀਜੇਂਗਾ, ਉੱਦਾਂ ਦਾ ਹੀ ਫਲ ਤੈਨੂੰ ਜ਼ਿੰਦਗੀ ਦੇ ਵਿੱਚ ਮਿਲੇਗਾ।
ਜੇ ਤੂੰ ਸੋਚੇ ਵੀ ਮੈਂ ਮਾੜੇ ਕਰਮ ਕਰਾਂ ਤੇ ਮੈਨੂੰ ਚੰਗਾ ਫਲ ਮਿਲੇ, ਐਦਾਂ ਤੇ ਨਹੀਂ ਹੋ ਸਕਦਾ। ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਉ। ਇਹ ਨਿਆਂ ਤੇ ਕਦੀ ਹੋ ਹੀ ਨਹੀਂ ਸਕਦਾ ਫਿਰ। ਜੇ ਮਾੜਾ ਬੀਜ ਬੀਜੇ ਤੇ ਸੋਚੇ ਵੀ ਚੰਗਾ ਫਲ ਮਿਲ ਜੇ। ਜੇ ਕਿਸੇ ਵਾਸਤੇ ਦੁੱਖ ਬੀਜੇਗਾ ਤੇ ਦੁਖੀ ਤੂੰ ਵੀ ਜ਼ਿੰਦਗੀ ਦੇ ਵਿੱਚ ਹੋਏਗਾ। ਜੇ ਕਿਸੇ ਵਾਸਤੇ ਖੁਸ਼ੀਆਂ ਬੀਜੇਗਾ, ਤੈਨੂੰ ਵੀ ਜ਼ਿੰਦਗੀ 'ਚ ਖੁਸ਼ੀਆਂ ਮਿਲਣਗੀਆਂ। ਕਿਸੇ ਵਾਸਤੇ ਸੁੱਖ ਬੀਜੇਗਾ, ਤੈਨੂੰ ਵੀ ਸੁੱਖ ਮਿਲਣਗੇ। ਜੇ ਜ਼ਿੰਦਗੀ ਦੇ ਵਿੱਚ ਕਿਸੇ ਦਾ ਮਾੜਾ ਕਰੇਗਾ, ਤੇਰਾ ਵੀ ਮਾੜਾ ਕਰਨ ਵਾਲਾ ਕੋਈ ਨਾ ਕੋਈ ਆ ਜਾਏਗਾ। ਇਹੀ ਗੱਲ ਪਾਤਸ਼ਾਹ ਬਾਣੀ ਦੇ ਵਿੱਚ ਬਾਰ-ਬਾਰ ਸਮਝਾਉਂਦੇ ਨੇ, ਕਰਮਾਂ ਨੂੰ ਠੀਕ ਕਰੀਏ, ਭਲਾ ਕਰੀਏ ਜ਼ਿੰਦਗੀ ਦੇ ਵਿੱਚ ਸਭ ਦਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਹਮੇਸ਼ਾ ਭਲਾ ਕਰੀਏ। ਜੇ ਕੋਈ ਸਾਡਾ ਵੀ ਮਾੜਾ ਕਰ ਗਿਆ ਨਾ, ਕਦੀ ਵੀ ਅੱਗੋਂ ਜਵਾਬ ਵਿੱਚ ਉਹਦਾ ਮਾੜਾ ਨਾ ਕਰੋ, ਕਿਉਂਕਿ ਜਿਹੜਾ ਮਾੜਾ ਕਰਕੇ ਗਿਆ ਉਹਨੂੰ ਭੁਗਤਣਾ ਪਏਗਾ ਆਪਣਾ ਕੀਤਾ ਕਰਮ। ਅਸੀਂ ਕਾਹਤੋਂ ਉਹਦਾ ਮਾੜਾ ਕਰਦੇ ਹਾਂ? ਅਸੀਂ ਉਹਦਾ ਵੀ ਭਲਾ ਮੰਗ ਲਈਏ, ਕੋਈ ਨਹੀਂ, ਤੇਰਾ ਵੀ ਪਰਮਾਤਮਾ ਭਲਾ ਕਰੇ। ਸਮਾਂ ਆ ਕੇ ਉਹਨੂੰ ਆਪੇ ਇਨਸਾਫ ਮਿਲ ਜਾਣਾ। ਕਦੀ ਵੀ ਮਾੜਾ ਨਾ ਕਰੀਏ ਕਿਸੇ ਦਾ। ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਕਰੀਏ, ਚੰਗੀ ਸੋਚ ਰੱਖੀਏ, ਚੰਗੇ ਵਿਚਾਰ ਸਾਡੀ ਜ਼ਿੰਦਗੀ ਦੇ ਵਿੱਚ ਹੋਣ। ਹਮੇਸ਼ਾ ਖੁਸ਼ ਰਹੀਏ ਜ਼ਿੰਦਗੀ ਦੇ ਵਿੱਚ, ਦੁੱਖ ਸੁੱਖ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਮਝੀਏ। ਜਦੋਂ ਇੱਦਾਂ ਦੀ ਸੋਚ ਰੱਖ ਕੇ ਜ਼ਿੰਦਗੀ ਜੀਵਾਂਗੇ ਨਾ, ਸੁਚੇਤ ਹੋ ਕੇ, ਹਰ ਇੱਕ ਕੰਮ ਨੂੰ ਕਰਨ ਤੋਂ ਪਹਿਲਾਂ ਸੁਚੇਤ ਹੋਣਾ, ਜਾਗਣਾ ਬੜਾ ਜ਼ਰੂਰੀ ਹੈ। ਅੱਜ ਸੁਚੇਤ ਹੋ ਕੇ ਕੋਈ ਜ਼ਿੰਦਗੀ ਜੀ ਨਹੀਂ ਰਿਹਾ, ਸਾਰੇ ਬੇਪਰਵਾਹ ਹੋਏ ਫਿਰਦੇ ਨੇ। ਕਿਸੇ ਨੂੰ ਪਤਾ ਹੀ ਨਹੀਂ ਸਾਡੀ ਜ਼ਿੰਦਗੀ ਦੇ ਵਿੱਚ ਜ਼ਿੰਮੇਵਾਰੀ ਕੀ ਹੈ। ਜਦੋਂ ਜ਼ਿੰਮੇਵਾਰੀਆਂ ਦਾ ਅਹਿਸਾਸ ਜ਼ਿੰਦਗੀ ਦੇ ਵਿੱਚ ਹੋ ਗਿਆ, ਉਸ ਦਿਨ ਮਨ ਵੀ ਠੀਕ ਹੋਏਗਾ, ਬਚਨ ਵੀ ਠੀਕ ਹੋਣਗੇ ਤੇ ਕਰਮ ਵੀ ਠੀਕ ਹੋਣਗੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਜਿਹੜੇ ਇਹਨਾਂ ਤਿੰਨਾਂ ਬਚਨਾਂ ਉੱਤੇ ਕੰਮ ਕਰਦੇ ਪਏ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਾਤਸ਼ਾਹ ਜੀ ਨੇ ਬੜੀਆਂ ਖੁਸ਼ੀਆਂ, ਰਹਿਮਤਾਂ, ਬਖਸ਼ਿਸ਼ਾਂ ਕਰਦੇ ਆ। ਤੇ ਜਿਹੜੇ ਨਹੀਂ ਕਰਦੇ, ਕੋਸ਼ਿਸ਼ ਕਰੀਏ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਉੱਤੇ ਕੰਮ ਕਰੀਏ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਸਿੱਖ ਭਾਈ ਲਾਲੋ ਹੋਇਆ ਨਾ, ਜਦੋਂ ਪਾਤਸ਼ਾਹ ਉਹਨੂੰ ਪਹਿਲੀ ਵਾਰੀ ਐਮਨਾਬਾਦ ਉਹਦੇ ਘਰ ਮਿਲੇ ਸੀ, ਉਹਦੇ ਬਚਨਾਂ ਨੂੰ ਸੁਣ ਕੇ ਹੀ ਪਤਾ ਲੱਗ ਪਿਆ ਸੀ ਵੀ ਇਹਨੇ ਤਿੰਨੇ ਬਚਨ ਆਪਣੀ ਜ਼ਿੰਦਗੀ 'ਚ ਕਮਾਏ ਹੋਏ ਨੇ ਭਾਈ ਲਾਲੋ ਨੇ। ਉਹਦਾ ਮਨ ਵੀ ਇੰਨਾ ਪਵਿੱਤਰ, ਉਹਦੇ ਬਚਨ ਵੀ ਇੰਨੇ ਸੋਹਣੇ, ਉਹਦੇ ਕਰਮ ਵੀ ਬੜੇ ਚੰਗੇ ਸਨ।
ਤੇ ਪਾਤਸ਼ਾਹ ਜੀ ਨੇ ਉਹਨੂੰ ਕਿਹਾ ਸੀ, ਭਾਈ ਲਾਲੋ, ਕੀ ਕੰਮ ਕਰਦੇ ਹੋ? ਭਾਈ ਲਾਲੋ ਕਹਿੰਦਾ, ਸੱਚੇ ਪਾਤਸ਼ਾਹ, ਲੱਕੜਾਂ ਘੜਦਾ ਵਾਂ, ਆਪਣੀ ਕਿਰਤ ਕਰਦਾ, ਮਿਹਨਤ ਦਾ ਕਰਕੇ ਖਾਨਾ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਹਿਜ ਸੁਭਾਏ ਆਖਿਆ, ਲੱਕੜਾਂ ਹੀ ਘੜਦੇ ਰਹਿੰਦੇ ਹੋ, ਕਦੀ ਮਨ ਵੀ ਘੜਿਆ ਹੈ? ਤੇ ਭਾਈ ਲਾਲੋ ਨੇ ਆਖਿਆ, ਸੱਚੇ ਪਾਤਸ਼ਾਹ, ਮੇਰਾ ਕੰਮ ਏ ਲੱਕੜਾਂ ਘੜਨਾ ਤੇ ਤੁਹਾਡਾ ਕੰਮ ਏ ਮਨ ਘੜਨਾ। ਅੱਜ ਇਸ ਗਰੀਬ ਦੇ ਘਰ ਵਿੱਚ ਆਏ ਹੋ ਤੇ ਕਿਰਪਾ ਕਰਕੇ ਜਾਇਓ, ਮੇਰਾ ਮਨ ਵੀ ਘੜ ਦਿਓ। ਮਨ ਤੇ ਭਾਈ ਲਾਲੋ ਨੇ ਘੜਿਆ ਹੀ ਪਿਆ ਸੀ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਉਹ ਸੱਚਾ ਸਿੱਖ ਸੀ, ਉਹਨੇ ਬਚਨ ਜ਼ਿੰਦਗੀ 'ਚ ਕਮਾਏ ਹੋਏ ਸਨ। ਉਸੇ ਐਮਨਾਬਾਦ ਦੇ ਵਿੱਚ ਹੰਕਾਰੀ ਮਲਕ ਭਾਗੋ ਵੀ ਰਹਿੰਦਾ ਹੈ, ਜਿਹੜਾ ਨਾ ਮਨ ਕਰਕੇ ਠੀਕ ਹੈ, ਨਾ ਬਚਨਾਂ ਕਰਕੇ ਠੀਕ ਹੈ, ਨਾ ਉਹਦੇ ਕਰਮ ਠੀਕ ਨੇ। ਹੁਣ ਤੁਹਾਡੇ ਸਾਹਮਣੇ ਇਤਿਹਾਸ ਹੈ, ਇੱਕ ਪਾਸੇ ਭਾਈ ਲਾਲੋ ਹੈ ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਮਨ ਬਚ ਕਰਮ ਪ੍ਰਭ ਆਪਣਾ ਧਿਆਈ, ਇਹਦੀ ਕਮਾਈ ਜ਼ਿੰਦਗੀ ਦੇ ਵਿੱਚ ਕੀਤੀ ਹੈ, ਵੇਖਦੀ ਵੀ ਹੈ। ਇਹਨਾਂ ਤਿੰਨਾਂ ਚੀਜ਼ਾਂ ਤੋਂ ਜਿਹੜਾ ਮੁਨਕਰ ਹੈ ਮਲਕ ਭਾਗੋ, ਉਹ ਵੀ ਤੁਹਾਡੇ ਸਾਹਮਣੇ ਹੈ। ਜਿਹੜਾ ਮਨ ਦੇ ਵਿੱਚ ਮੈਲ ਰੱਖਦਾ ਹੈ, ਜਿਹੜੇ ਮਾੜੇ ਕਰਮ ਕਰਦਾ ਹੈ, ਗਰੀਬਾਂ ਦਾ ਖੂਨ ਚੂਸਦਾ ਹੈ। ਜਿਹੜਾ ਹੰਕਾਰੀ ਮਲਕ ਭਾਗੋ ਚਾਹੁੰਦਾ ਸੀ ਗੁਰੂ ਨਾਨਕ ਦੇਵ ਪਾਤਸ਼ਾਹ ਮੇਰੇ ਘਰ ਆ ਕੇ ਪ੍ਰਸ਼ਾਦਾ ਛਕਣ, ਤੇ ਪਾਤਸ਼ਾਹ ਜੀ ਨੇ ਆਖਿਆ ਸੀ ਮਲਕ ਭਾਗੋ ਨੂੰ ਕਿ ਜਿਹੜਾ ਸਵਾਦ ਮੈਨੂੰ ਭਾਈ ਲਾਲੋ ਦੇ ਘਰ ਵਿੱਚ ਕੋਧਰੇ ਦੀ ਰੋਟੀ ਖਾ ਕੇ ਆਇਆ ਨਾ, ਉਹ ਆਨੰਦ ਤੇਰੇ 36 ਪ੍ਰਕਾਰ ਦੇ ਭੋਜਨਾਂ ਵਿੱਚ ਨਹੀਂ ਹੈ। ਇਹਦੇ ਵਿੱਚ ਲੋਕਾਂ ਦਾ ਖੂਨ ਚੂਸਿਆ, ਉਹਦੇ ਵਿੱਚ ਹੱਥੀਂ ਕਿਰਤ ਕੀਤੀ ਹੈ ਭਾਈ ਲਾਲੋ ਨੇ, ਆਪਣੀ ਮਿਹਨਤ ਕਰਕੇ ਕਮਾਇਆ ਪ੍ਰਸ਼ਾਦਾ, ਤੇ ਤੇਰੇ ਪ੍ਰਸ਼ਾਦੇ ਦੇ ਵਿੱਚ ਤੇ ਗਰੀਬਾਂ ਦਾ ਖੂਨ ਹੈ। ਸੋ ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਦੇ ਇਤਿਹਾਸ ਵਿੱਚੋਂ ਵੀ ਆਪਾਂ ਇਹ ਚੀਜ਼ਾਂ ਵੇਖ ਸਕਦੇ ਹਾਂ। ਪਾਤਸ਼ਾਹ ਜੀ ਨੇ ਨੀਵਿਆਂ ਨੂੰ ਹੀ ਗਲ ਨਾਲ ਲਾਇਆ। ਉੱਥੇ ਵੀ ਮਲਕ ਭਾਗੋ ਨੂੰ ਸਮਝਾਇਆ ਸੀ, ਹੰਕਾਰ ਜ਼ਿੰਦਗੀ ਦੇ ਵਿੱਚ ਛੱਡ ਦੇ, ਗਰੀਬਾਂ ਦਾ ਖੂਨ ਚੂਸਣਾ ਛੱਡ ਦੇ। ਤੇ ਕਹਿਣ ਦਾ ਉਪਦੇਸ਼ ਇਹੀ ਸੀ ਵੀ ਆਪਣਾ ਮਨ ਠੀਕ ਕਰ, ਆਪਣੇ ਬਚਨ ਠੀਕ ਕਰ ਤੇ ਆਪਣੇ ਕਰਮ ਠੀਕ ਕਰ। ਸੋ ਜਿਹੜੇ ਇਹਨਾਂ ਤਿੰਨਾਂ ਚੀਜ਼ਾਂ ਉੱਤੇ ਕੰਮ ਕਰਦੇ ਆ, ਉਹ ਠੀਕ ਰਹਿੰਦੇ ਆ, ਸੁਖੀ ਰਹਿੰਦੇ ਆ ਜ਼ਿੰਦਗੀ ਦੇ ਵਿੱਚ, ਆਨੰਦ 'ਚ ਰਹਿੰਦੇ ਆ। ਕੋਸ਼ਿਸ਼ ਕਰੋ, ਜੇ ਨਹੀਂ ਕਰਦੇ ਪਏ, ਕੋਸ਼ਿਸ਼ ਕਰੀਏ ਜ਼ਿੰਦਗੀ ਦੇ ਵਿੱਚ। ਅੱਜ ਦੀ ਇਸ ਕਥਾ ਵਿਚਾਰ ਦੇ ਵਿੱਚ ਆਪਾਂ ਇਹੀ ਸਿੱਖਿਆ ਲੈਣੀ ਹੈ ਕਿ ਅਸੀਂ ਵੀ ਆਪਣੀ ਜ਼ਿੰਦਗੀ 'ਚ ਆਪਣੇ ਮਨ ਉੱਤੇ ਕੰਮ ਕਰਨਾ ਹੈ, ਬਚਨਾਂ ਤੇ ਕੰਮ ਕਰਨਾ ਹੈ ਤੇ ਕਰਮਾਂ ਤੇ ਕੰਮ ਕਰਨਾ ਹੈ।
ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਕਰਕੇ ਵੇਖੋ, ਤੁਹਾਨੂੰ ਜ਼ਿੰਦਗੀ ਦੇ ਵਿੱਚ ਆਪ ਹੀ ਜਵਾਬ ਮਿਲ ਜਾਣਾ ਹੈ ਕਿ ਜ਼ਿੰਦਗੀ ਕਿਵੇਂ ਸੌਖੀ ਹੁੰਦੀ ਹੈ, ਜ਼ਿੰਦਗੀ ਕਿਵੇਂ ਖੁਸ਼ਹਾਲ ਹੁੰਦੀ ਹੈ, ਜ਼ਿੰਦਗੀ 'ਚ ਕਿਵੇਂ ਆਨੰਦ ਰਹਿੰਦਾ ਹੈ। ਇਹਨਾਂ ਤਿੰਨਾਂ ਬਚਨਾਂ ਨੂੰ ਆਪਣੀ ਜ਼ਿੰਦਗੀ 'ਚ ਕਮਾ ਲਓ। ਕੰਮ ਕਰੀਏ, ਜੇ ਕੰਮ ਨਹੀਂ ਕਰਾਂਗੇ ਇਹਦੇ ਉੱਤੇ ਤੇ ਕੁਛ ਵੀ ਜ਼ਿੰਦਗੀ 'ਚ ਪ੍ਰਾਪਤ ਨਹੀਂ ਹੋਵਾਂਗੇ। ਉੱਦਾਂ ਹੀ ਦੁਖੀ ਰਵਾਂਗੇ, ਪਰੇਸ਼ਾਨ ਰਵਾਂਗੇ, ਅਸ਼ਾਂਤ ਰਵਾਂਗੇ, ਭਟਕਦੇ ਰਵਾਂਗੇ। ਬੜੇ ਸੌਖੇ ਢੰਗ ਨਾਲ ਪਾਤਸ਼ਾਹ ਜੀ ਨੇ ਜ਼ਿੰਦਗੀ ਜਿਉਣ ਦਾ ਤਰੀਕਾ ਸਾਨੂੰ ਦੱਸਿਆ। ਇਹਨਾਂ ਬਚਨਾਂ ਨੂੰ ਕਮਾ ਕੇ ਆਪਣੀ ਜ਼ਿੰਦਗੀ ਨੂੰ ਸੌਖਾ ਕਰੀਏ। ਸੋ ਇੰਨੀ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਮੁਆਫ ਕਰਨੀਆਂ। ਬੁਲਾਓ ਫਤਿਹ। ਇੱਕੇ ਵਾਰੀ ਕਹਿਣ ਤੇ ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।